ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਦੋ ਮਹੱਤਵਪੂਰਨ ਵਿਸ਼ਿਆਂ ਤੇ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਪਹਿਲਾ ਸੁਪਰੀਮ ਕੋਰਟ ਦਾ ਆਰਡਰ ਹੈ ਇੱਕ, ਜਿਹੜਾ ਬਹੁਤ ਹੀ ਮਹੱਤਵਪੂਰਨ ਆਰਡਰ ਹੈ। ਦੇਸ਼ ਦੇ ਵਿੱਚ ਚੱਲ ਰਹੇ ਬਲਡੋਜ਼ਰ ਕਲਚਰ ਤੇ ਬੇਹੱਦ ਸਖਤੀ ਨਾਲ ਸੁਪਰੀਮ ਕੋਰਟ ਨੇ ਇੱਕ ਹਮਲਾਵਰ ਰੁਖ ਅਪਣਾਉਂਦਿਆਂ ਉਹਨੂੰ ਪੂਰੀ ਤਰ੍ਹਾਂ ਤਹਿਸ ਨਹਿਸ ਕੀਤਾ ਕਿ ਐਗਜ਼ੈਕਟਿਵ ਨੂੰ ਜੱਜ ਬਣਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਦੂਸਰਾ ਪਹਿਲੂ, ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਪੱਚੀ ਦਿਨ ਤੋਂ ਧਰਨੇ ਤੇ ਬੈਠੇ ਵਿਦਿਆਰਥੀਆਂ ਤੇ ਪੁਲਿਸ ਦਾ ਲਾਠੀਚਾਰਜ ਔਰ ਪੰਜਾਬ ਯੂਨੀਵਰਸਿਟੀ ਦਾ ਡੈਮੋਕ੍ਰੈਟਿਕ ਦਿੱਖ ਬਰਕਰਾਰ ਰੱਖਣ ਦੇ ਲਈ ਉਹਦੀਆਂ ਸੈਨੇਟ ਦੀਆਂ ਚੋਣਾਂ ਕਰਵਾਉਣ ਦੀ ਮੰਗ ਨੂੰ ਲੈ ਕੇ ਹੋਰ ਬਹੁਤ ਸਾਰੇ ਲੋਕ, ਕਿਸਾਨ ਯੂਨੀਅਨਾਂ, ਪੰਜਾਬ ਦੀਆਂ ਪਾਰਟੀਆਂ, ਵੱਖ-ਵੱਖ ਲੋਕ ਉਸ ਦੀ ਸਪੋਰਟ ਤੇ ਆਏ ਹੋਏ ਸੀ। ਪਰ ਅੱਜ ਵਾਈਸ ਚਾਂਸਲਰ ਦੇ ਦਫ਼ਤਰ ਵੱਲ ਜਾਂਦੇ ਹੋਇਆਂ ਤੇ ਚੰਡੀਗੜ੍ਹ ਪੁਲਿਸ ਨੇ ਲਾਠੀਚਾਰਜ ਕੀਤਾ। ਗੱਲ ਸ਼ੁਰੂ ਕਰਦੇ ਹਾਂ ਇਸੇ ਤੋਂ ਹੀ, ਵਿਦਿਆਰਥੀਆਂ ਵਾਲੇ ਮਾਮਲੇ ਤੋਂ। ਇਸ ਤੋਂ ਪਹਿਲਾਂ ਉਹਨਾਂ ਨੇ ਸੱਦਾ ਦਿੱਤਾ ਸੀ, ਲਗਾਤਾਰ ਵਿਦਿਆਰਥੀ ਵਾਈਸ ਚਾਂਸਲਰ ਦੇ ਦਫ਼ਤਰ ਦੇ ਮੂਹਰੇ ਬੈਠੇ ਨੇ। ਸੈਨੇਟਰ, ਸਾਬਕਾ ਸੈਨੇਟਰ ਜਿਹੜੇ ਵੀ ਚੁਣੇ ਜਾਂਦੇ ਨੇ, ਕਿਉਂਕਿ ਇਹ ਇਕੱਲੀ ਯੂਨੀਵਰਸਿਟੀ ਹੈ ਦੇ ਇਸ ਰੀਜਨ ਦੇ ਵਿੱਚ, ਇਹ ਵਿਰਾਸਤ ਹੈ ਪੰਜਾਬ ਦੀ, ਧਰੋਹਰ ਹੈ ਪੰਜਾਬ ਦੀ, ਜਿਹਦੀ ਸਰਕਾਰ, ਯੂਨੀਵਰਸਿਟੀ ਦੀ ਸਰਕਾਰ ਜਿਹਨੂੰ ਆਪਾਂ ਕਹਿੰਦੇ ਹਾਂ ਸੈਨੇਟ ਦੇ ਰੂਪ ਦੇ ਵਿੱਚ ਜਿਹੜੀ ਚੁਣੀ ਜਾਂਦੀ ਹੈ, ਜਿਹਦੇ ਵਿੱਚ ਪੁਰਾਣੇ ਵਿਦਿਆਰਥੀ ਵੀ ਵੋਟਾਂ ਪਾਉਂਦੇ ਨੇ, ਜਿਹਦੇ 'ਚ ਅਧਿਆਪਕ ਵੋਟਾਂ ਪਾਉਂਦੇ ਨੇ, ਜਿਹਦੇ 'ਚ ਵੱਖ-ਵੱਖ ਲੋਕ ਵੋਟਾਂ ਪਾਉਂਦੇ ਨੇ। ਔਰ ਇਹ ਗੱਲ ਇਸੇ ਕਰਕੇ ਇੱਕ ਮਾਡਲ ਮੰਨੀ ਜਾਂਦੀ ਹੈ ਕਿ ਇਹ ਇੱਕ ਕਮਾਲ ਦਾ ਮਾਡਲ ਹੈ ਲਗਾਤਾਰਤਾ ਦੇ ਵਿੱਚ। ਈਵਨ ਪਾਕਿਸਤਾਨ ਤੋਂ ਆਉਣ ਤੋਂ ਬਾਅਦ ਵੀ ਉਹਨੂੰ ਉਸ ਮਾਡਲ ਨੂੰ ਬਰਕਰਾਰ ਰੱਖਿਆ ਗਿਆ। ਹੁਣ ਚੋਣਾਂ ਨਹੀਂ ਕਰਾਈਆਂ ਜਾ ਰਹੀਆਂ, ਹਾਈ ਕੋਰਟ ਦੇ ਵਿੱਚ ਵੀ ਰਿਟ ਪਈ ਹੋਈ ਹੈ ਤੇ ਇੱਕ ਸਟਰਗਲ ਵੀ ਚੱਲ ਰਹੀ ਹੈ। ਇਸੇ ਕਰਕੇ ਵਿਦਿਆਰਥੀਆਂ ਤੇ ਸੈਨੇਟਰਾਂ ਨੇ ਇੱਕ ਸੱਦਾ ਦਿੱਤਾ ਸੀਗਾ ਪੰਜਾਬ ਦੀਆਂ ਸਮੁੱਚੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਪੰਜਾਬ ਦੀ ਇਸ ਧਰੋਹਰ ਨੂੰ ਬਚਾਉਣਾ ਚਾਹੀਦਾ, ਇਹਨੂੰ ਇਹਦਾ ਜਿਹੜਾ ਖੱਸ ਹੈ ਡੈਮੋਕ੍ਰੇਸੀ, ਜਮਹੂਰੀ, ਇਹਦੇ ਚੱਲਣ ਦਾ ਜਿਹੜਾ ਤਰੀਕਾ ਹੈ, ਉਹਨੂੰ ਬਚਾਉਣ ਦੇ ਲਈ ਸਾਂਝੀ ਸਟਰਗਲ ਦੇ ਵਿੱਚ, ਜਦੋਜਹਿਦ ਦੇ ਵਿੱਚ ਆਉਣਾ ਚਾਹੀਦਾ। ਔਰ ਉਹ ਜਦੋਜਹਿਦ ਜਿਹੜੀ ਹੈ ਉਹਦੇ 'ਚ ਉਸ ਦਿਨ ਤਾਂ ਦੋ ਪਾਰਟੀਆਂ ਗਈਆਂ ਸੀ, ਮੇਜਰ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ, ਬਲਵਿੰਦਰ ਸਿੰਘ ਭੂੰਦੜ ਵੀ ਗਏ ਤੇ ਡਾਕਟਰ ਚੀਮਾ ਤੇ ਹੋਰ ਨੁਮਾਇੰਦੇ, ਇਸੇ ਤਰ੍ਹਾਂ ਕਾਂਗਰਸ ਦੇ ਨੁਮਾਇੰਦੇ ਜਿਹਦੇ 'ਚ ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ ਤੇ ਕੁਲਜੀਤ ਸਿੰਘ ਨਾਗਰਾ ਸਮੇਤ ਹੋਰ ਸਾਰੇ ਕਾਂਗਰਸ ਦੇ ਲੀਡਰ ਵੀ ਗਏ ਤੇ ਕਾਫੀ ਇੰਟੈਲੈਕਚੁਅਲ ਵੀ ਗਏ। ਔਰ ਉਹਨਾਂ ਨੇ ਲਗਾਤਾਰ ਇਹ ਕਿਹਾ ਕਿ ਜੋ ਵੀ ਅੱਗੇ ਆਏਗਾ ਮਤਲਬ ਸੱਦਾ ਤੇ ਉਹਦੇ ਤੇ ਸਾਰੇ ਖੜੇ ਹੋਵਾਂਗੇ। ਉਹਨਾਂ ਦਿਨਾਂ ਦੇ ਵਿੱਚ ਕਟਹਿਰੇ ਦੇ ਵਿੱਚ ਸੀ ਪੰਜਾਬ ਦੀ ਸਰਕਾਰ ਵੀ ਕਿ ਕੀ ਪੰਜਾਬ ਦੀ ਸਰਕਾਰ ਨੇ ਕਿਤੇ ਲਿਖ ਕੇ ਤਾਂ ਨਹੀਂ ਦੇਤਾ ਕਿ ਤੁਸੀਂ ਠੀਕ ਹੈ ਜੀ ਜਿਵੇਂ ਕਰੋਗੇ, ਕੰਸੈਂਟ ਤਾਂ ਨਹੀਂ ਦਿੱਤੀ, ਸਹਿਮਤੀ ਤਾਂ ਨਹੀਂ ਦਿੱਤੀ। ਪਰ ਆਉਂਦੇ ਆਉਂਦੇ ਪੰਜਾਬ ਦੀ ਸਰਕਾਰ ਨੇ ਵੀ ਜਿਹੜਾ ਵਿਦਿਆਰਥੀਆਂ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਸਟੈਂਡ ਲਿਆ। ਪੰਜਾਬ ਦੇ ਚੀਫ ਮਿਨਿਸਟਰ ਨੇ ਇੱਕ ਚਿੱਠੀ ਲਿਖੀ ਹੈ ਇਸ ਗੱਲ ਵਾਸਤੇ ਕਿ ਇਹ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ, ਇਹਦਾ ਕਰੈਕਟਰ, ਇਹਦਾ ਖਾਸਾ, ਇਹਦਾ ਚਰਿੱਤਰ, ਇਹ ਯੂਨੀਵਰਸਿਟੀ ਦੀ ਬਣਤਰ, ਉਹਨੂੰ ਨਹੀਂ ਬਦਲਿਆ ਜਾ ਸਕਦਾ। ਔਰ ਇਸੇ ਢੰਗ ਦੇ ਨਾਲ ਧਰਨੇ ਤੇ ਬੈਠੇ ਵਿਦਿਆਰਥੀਆਂ ਨਾਲ ਬੀਤੇ ਕੱਲ ਸਿੱਖਿਆ ਮੰਤਰੀ ਨੇ ਪੰਜਾਬ ਦੇ ਨੇ, ਉਹਨੇ ਵੀ ਇੱਕ ਵਿਚਾਰ ਚਰਚਾ ਕੀਤੀ ਔਰ ਕਿਹਾ ਕਿ ਪੰਜਾਬ ਸਰਕਾਰ ਨਾਲ ਹੈ ਉਸ ਮਾਮਲੇ ਦੇ ਉੱਤੇ। ਇਹਦਾ ਮਤਲਬ ਫਿਰ ਕੀ ਹੋ ਗਿਆ ਕਿ ਬੀਜੇਪੀ ਤੋਂ ਬਿਨਾਂ ਬਾਕੀ ਸਾਰੀਆਂ ਧਿਰਾਂ ਜਿਹੜੀਆਂ ਨੇ ਉਹ ਇੱਕ ਪਾਸੇ ਖੜੀਆਂ ਦਿਖਾਈ ਦੇ ਰਹੀਆਂ ਨੇ ਪੰਜਾਬ ਯੂਨੀਵਰਸਿਟੀ ਦੇ ਖਾਸੇ ਨੂੰ ਬਚਾਉਣ ਦੇ ਲਈ ਉਹ ਸਾਰੇ ਮਾਮਲੇ ਦੇ ਵਿੱਚ, ਔਰ ਇਹ ਇੱਕ ਲੰਮੀ ਸਟਰਗਲ ਦਾ ਰੂਪ ਲੈਂਦੀ ਜਾ ਰਹੀ ਹੈ। ਅੱਜ ਤਾਜ਼ਾ ਘਟਨਾਕ੍ਰਮ ਦੇ ਵਿੱਚ ਵਿਦਿਆਰਥੀ ਵਾਈਸ ਚਾਂਸਲਰ ਨੂੰ ਦੇ ਦਫ਼ਤਰ ਵੱਲ ਜਾ ਰਹੇ ਸੀ। ਪੂਰਾ ਮੁਜ਼ਾਹਰਾ ਕਰਨ ਤੋਂ ਬਾਅਦ, ਵੈਸੇ ਤਾਂ ਉਹ ਦਫ਼ਤਰ ਦੇ ਸਾਹਮਣੇ ਹੀ ਬੈਠੇ ਨੇ, ਉਹਨਾਂ ਦੀ ਨਾਰਾਜ਼ਗੀ ਇਹ ਹੈ ਕਿ ਵਾਈਸ ਚਾਂਸਲਰ ਸਾਹਿਬ ਨੇ ਅੱਜ ਤੱਕ ਇੱਕ ਵਾਰ ਵੀ ਬੁਲਾ ਕੇ ਉਹਨਾਂ ਨੂੰ ਪੁੱਛਿਆ ਤੱਕ ਨਹੀਂ ਕਿ ਤੁਸੀਂ ਕਿਉਂ ਬੈਠੇ ਹੋ, ਤੁਹਾਡਾ ਮੁੱਦਾ ਕੀ ਹੈ, ਤੁਹਾਡੇ ਨਾਲ ਗੱਲਬਾਤ ਕੀਤੀ ਜਾਏ ਜਾਂ ਤੁਸੀਂ ਅਪੀਲ ਕੀਤੀ ਹੋਵੇ ਕੋਈ ਕਿਸੇ ਟਾਈਪ ਦੀ ਨਹੀਂ। ਉਹਨਾਂ ਨੇ ਇੱਥੋਂ ਤੱਕ ਇੱਕ ਐਲੀਗੇਸ਼ਨ ਲਾਇਆ, ਕਿਉਂਕਿ ਅੱਜ ਇੱਕ ਮੌਕਾ ਸੀਗਾ, ਦੋ ਦਿਨ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਇੱਕ ਰਾਜ ਸਭਾ ਮੈਂਬਰ ਨੇ ਉਹਦੀ ਪਹਿਲ ਕਦਮੀ ਤੇ ਦੋ ਦਿਨ ਦਾ ਇੱਕ ਪ੍ਰੋਗਰਾਮ ਹੋ ਰਿਹਾ, ਜਿਹਦੇ ਚ ਵੱਖ-ਵੱਖ ਵਿਦਵਾਨ ਵੀ ਬੋਲ ਰਹੇ ਨੇ ਤੇ ਸਰਕਾਰ ਆਪਣੇ ਤਰਫ ਤੋਂ ਵੀ ਆਪਣੀ ਗੱਲ ਕਰ ਰਹੀ ਹੈ, ਤੇ ਚੀਫ ਮਿਨਿਸਟਰ ਨੇ ਅੱਜ ਜਾਣਾ ਸੀ। ਉਹ ਟਾਈਮਿੰਗ ਸੀ, ਉਸੇ ਟਾਈਮ ਵਿਦਿਆਰਥੀਆਂ ਦਾ ਮੁਜ਼ਾਹਰਾ ਸੀ, ਉਸੇ ਟਾਈਮ ਚੀਫ ਮਿਨਿਸਟਰ ਵੀ ਜਾ ਰਹੇ ਸੀਗੇ ਤੇ ਕਿਹਾ ਇਹ ਗਿਆ ਕਿ ਸ਼ਾਇਦ ਚੀਫ ਮਿਨਿਸਟਰ ਦਾ ਘਿਰਾਓ ਕਰਨ ਜਾ ਰਹੇ ਸੀ, ਪਰ ਵਿਦਿਆਰਥੀਆਂ ਨੇ ਕਿਹਾ ਕਿ ਅਸੀਂ ਚੀਫ ਮਿਨਿਸਟਰ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ, ਕਿਉਂਕਿ ਜੇ ਪੰਜਾਬ ਸਰਕਾਰ ਨੇ ਚਿੱਠੀ ਲਿਖਤੀ ਹੈ ਤੇ ਐਜੂਕੇਸ਼ਨ ਮਿਨਿਸਟਰ ਸਾਡੇ ਨਾਲ ਖੜੇ ਹੋਣ ਦੀ ਗੱਲ ਕਰ ਰਹੇ ਹੈ, ਤਾਂ ਪੰਜਾਬ ਦੇ ਲੋਕ ਇੱਕ ਪਾਸੇ ਖੜੇ ਦਿਖਾਈ ਦੇ ਰਹੇ ਨੇ। ਔਰ ਇਸ ਲਈ ਅਸੀਂ ਤਾਂ ਵਾਈਸ ਚਾਂਸਲਰ ਵੱਲ ਜਾ ਰਹੇ ਸੀ। ਚੰਡੀਗੜ੍ਹ ਪੁਲਿਸ ਨੇ ਡੀਐਸਪੀ ਗੁਰਮੁਖ ਸਿੰਘ ਦੀ ਅਗਵਾਈ ਦੇ ਵਿੱਚ ਜ਼ਬਰਦਸਤੀ ਕੀਤੀ ਹੈ। ਔਰਤਾਂ ਵੇਲੇ ਲੇਡੀ ਸਟਾਫ ਵੀ ਨਾਲ ਨਹੀਂ ਸੀਗਾ ਔਰ ਕੁੜੀਆਂ ਨਾਲ ਸੀ ਵਿਦਿਆਰਥੀਆਂ ਦੇ। ਇਹ ਸਾਰਾ ਇੱਕ ਐਲੀਗੇਸ਼ਨ ਲਗਾਤਾਰਤਾ ਦੇ ਵਿੱਚ ਇੱਕ ਲੱਗ ਰਿਹਾ। ਤਾਂ ਤੁਸੀਂ ਇਹੋ ਜਿਹੀਆਂ ਮੂਵਮੈਂਟਾਂ ਨੂੰ ਕਿਵੇਂ ਡੀਲ ਕਰਨਾ ਹੈ, ਕਿਹੜੇ ਢੰਗ ਨਾਲ ਡੀਲ ਕਰਨਾ ਹੈ, ਉਹ ਵੀ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ, ਉਹ ਵੀ ਪੰਜਾਬ ਯੂਨੀਵਰਸਿਟੀ ਵਰਗੀ ਯੂਨੀਵਰਸਿਟੀ ਦੇ ਵਿੱਚ, ਜਿੱਥੇ ਵਿਦਿਆਰਥੀਆਂ ਨੂੰ ਡੈਮੋਕ੍ਰੇਸੀ ਸਿਖਾਈ ਜਾਂਦੀ ਹੈ, ਹਿਊਮਨ ਰਾਈਟਸ ਸਿਖਾਏ ਜਾਂਦੇ ਨੇ, ਉੱਥੇ ਪੁਲਿਸ ਨੂੰ ਵੀ ਤਾਂ ਉਹ ਹਿਊਮਨ ਰਾਈਟਸ ਤੇ ਉਹ ਡੈਮੋਕ੍ਰੇਸੀ ਸਿਖਾਉਣ ਦੀ ਲੋੜ ਪੈਂਦੀ ਹੈ। ਇਸੇ ਕਰਕੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ। ਇਸੇ ਲੜਾਈ ਦੇ ਮਾਮਲੇ 'ਚ ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਪੰਜਾਬ ਯੂਨੀਵਰਸਿਟੀ ਦੇ ਟੀਚਰਾਂ ਦਾ ਇੱਕ ਵਰਗ ਲਗਾਤਾਰ ਹੜਤਾਲ ਕਰ ਰਿਹਾ ਸੀ, ਐਜੀਟੇਸ਼ਨ ਕਰ ਰਿਹਾ ਸੀ ਕਿ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿੱਤਾ ਜਾਏ ਕਿਉਂਕਿ ਫੰਡ ਨਹੀਂ ਹੈ, ਫੰਡ ਆਉਣਗੇ। ਦੂਜਾ ਟੀਚਰਾਂ ਦਾ ਸੀ ਕਿ ਪੈਂਹਠ ਸਾਲ 'ਚ ਰਿਟਾਇਰਮੈਂਟ ਹੁੰਦੀ ਸੀ, ਇਹ ਪਹਿਲਾਂ ਰਿਟਾਇਰਮੈਂਟ ਕਰਦੇ ਨੇ। ਉਦੋਂ ਦੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਇੱਕ ਚਿੱਠੀ ਲਿਖੀ ਸੀ ਕੁਝ ਕੰਡੀਸ਼ਨਾਂ ਨਾਲ, ਪਰ ਜਦੋਂ ਇਹ ਰੌਲਾ ਪੈ ਗਿਆ ਕਿ ਗਲਤ ਹੈ ਤੇ ਨਹੀਂ ਸੈਂਟਰਲ ਯੂਨੀਵਰਸਿਟੀ ਬਣਨੀ ਚਾਹੀਦੀ ਹੈ, ਪੰਜਾਬ ਦੀ ਹੈ, ਤਾਂ ਉਹ ਚਿੱਠੀ ਵਾਪਸ ਹੋ ਗਈ ਸੀ।
ਹੁਣ ਇੱਕ ਪਿੱਛੇ ਹੋਰ ਗੱਲ ਚੱਲੀ ਸੀ ਇਸੇ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ। ਉਹ ਗੱਲ ਕੀ ਚੱਲੀ ਹੈ ਕਿ ਯੂਨੀਅਨ ਮਿਨਿਸਟਰ ਨੇ ਆਪਣੇ ਆਪ ਕਹਿਤਾ ਸੀ ਕਿ ਹਰਿਆਣੇ ਦੇ ਬਹੁਤ ਸਾਰੇ ਕਾਲਜ ਜਿਹੜੇ ਇੱਕ ਸਮੇਂ ਡੀ ਅਫੀਲੀਏਟ ਹੋ ਗਏ ਸੀ, ਅਫੀਲੀਏਸ਼ਨ ਨਹੀਂ ਰਹੀ ਪੰਜਾਬ ਯੂਨੀਵਰਸਿਟੀ ਨਾਲ, ਕਿਉਂਕਿ ਇੱਕ ਗੱਲ ਕਲੀਅਰ ਹੈ, ਪੰਜਾਬ ਯੂਨੀਵਰਸਿਟੀ ਨਾਲ ਜਾਂ ਚੰਡੀਗੜ੍ਹ ਦੇ ਕਾਲਜ ਜਾਂ ਪੰਜਾਬ ਦੇ ਕਾਲਜ ਅਫੀਲੀਏਟਡ ਨੇ, ਸੰਬੰਧਿਤ ਨੇ, ਹਰਿਆਣੇ ਦੇ ਨਹੀਂ ਸੀਗੇ। ਮੁੜ ਕੇ ਉਹਨਾਂ ਕਾਲਜਾਂ ਨੂੰ ਇਸ ਯੂਨੀਵਰਸਿਟੀ ਨਾਲ ਅਫੀਲੀਏਟ ਕਰਨ ਦੇ ਵਾਸਤੇ ਇਹ ਗੱਲ ਲਗਾਤਾਰਤਾ ਦੇ ਵਿੱਚ ਚੱਲਦੀ ਸੀ। ਤਾਂ ਪੰਜਾਬ ਦੇ ਗਵਰਨਰ ਦੀ ਅਗਵਾਈ ਦੇ ਵਿੱਚ ਕੁਝ ਮੀਟਿੰਗਾਂ ਹੋਈਆਂ, ਜਿਹਦੇ ਵਿੱਚ ਪੰਜਾਬ ਤੇ ਹਰਿਆਣੇ ਦੇ ਚੀਫ ਮਿਨਿਸਟਰ ਨੂੰ ਬੁਲਾਇਆ ਗਿਆ। ਉਦੋਂ ਵੀ ਆਲੋਚਨਾ ਹੋਈ ਕਿ ਪੰਜਾਬ ਦੇ ਚੀਫ ਮਿਨਿਸਟਰ ਕਿਉਂ ਜਾਂਦੇ ਨੇ ਇਸ ਮਾਮਲੇ ਦੇ ਵਿੱਚ। ਔਰ ਹੁਣ ਉਹ ਕਾਲਜ ਅਫੀਲੀਏਟ ਹੋਣ ਦਾ ਮਤਲਬ ਹੈ ਫਿਰ ਇਸ ਯੂਨੀਵਰਸਿਟੀ ਦਾ ਖਾਸਾ ਜੋੜ ਦਿਓ। ਪਹਿਲਾਂ ਚੰਡੀਗੜ੍ਹ ਹੀ ਪੰਜਾਬ ਨੂੰ ਨਹੀਂ ਮਿਲ ਰਿਹਾ ਪ੍ਰੋਪਰ ਤਰੀਕੇ ਦੇ ਨਾਲ, ਵੀ ਚੰਡੀਗੜ੍ਹ ਪੰਜਾਬ ਦਾ ਤੇ ਪੰਜਾਬ ਨੂੰ ਮਿਲਣਾ ਚਾਹੀਦਾ, ਹਰਿਆਣੇ ਦੀ ਰਾਜਧਾਨੀ ਅਲੱਗ ਬਣਨੀ ਚਾਹੀਦੀ ਹੈ। ਅੱਜ ਤਾਂ ਇੱਕ ਹੋਰ ਖਬਰ ਵੀ ਜਿਹੜੀ ਤੁਹਾਨੂੰ ਪੈਂਦੀ ਹੈ ਕਿ ਉਹਨੂੰ ਮਨਜ਼ੂਰੀ ਦਿੱਤੀ ਹੈ ਜੀ ਹਰਿਆਣੇ ਨੂੰ ਅਲੱਗ ਵਿਧਾਨ ਸਭਾ ਬਣਾਉਣ ਦੇ ਲਈ ਜਗ੍ਹਾ ਨੂੰ। ਇਹ ਵੀ ਕੰਟਰੋਵਰਸੀ ਦਾ ਇਸ਼ੂ ਚੱਲਿਆ ਸੀ ਕਿ ਜਗ੍ਹਾ ਬਣਾਉਣ ਲਈ ਹਰਿਆਣੇ ਨੇ ਮੰਗਿਆ ਤੇ ਪੰਜਾਬ ਦੇ ਚੀਫ ਮਿਨਿਸਟਰ ਨੇ ਵੀ ਕਹਿਤਾ ਸਾਨੂੰ ਵੀ ਦਿਓ। ਜਦੋਂ ਆਲੋਚਨਾ ਹੋਈ ਤਾਂ ਉਹ ਥੋੜ੍ਹਾ ਜਿਹਾ ਪਿੱਛੇ ਹਟੇ, ਕਿਉਂਕਿ ਇਹ ਸਾਡੀ ਮਲਕੀਅਤ ਆ, ਉਹਨਾਂ ਦਾ ਕਹਿਣਾ ਸੀ ਬਾਕੀ ਦੇ ਤਰ੍ਹਾਂ ਦਾ। ਜੇਕਰ ਪੰਜਾਬ ਦੇ ਲੋਕ ਆਪਣੀ ਧਰੋਹਰ ਦੇ ਵਾਸਤੇ, ਸਾਰੀਆਂ ਸਿਆਸੀ ਪਾਰਟੀਆਂ ਕੁਝ ਮੁੱਦਿਆਂ ਦੇ ਉੱਤੇ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਤੇ ਇੱਕ ਸਟੈਂਡ ਲੈਣ, ਤਾਂ ਇਹੋ ਜਿਹੀਆਂ ਸੰਸਥਾਵਾਂ ਨੂੰ ਬਚਾਇਆ ਜਾ ਸਕਦਾ। ਇੱਕ ਹਾਂ ਪੱਖੀ ਕਦਮ ਹੈ ਇਹ ਕਿ ਸਰਕਾਰ ਨੇ ਵੀ, ਭਾਵੇਂ ਦੇਰ ਆਏ ਦਰੁਸਤ ਆਏ ਕਿਹਾ ਜਾਏਗਾ, ਭਾਵੇਂ ਅਕਾਲੀ ਦਲ ਤੇ ਕਾਂਗਰਸ, ਇਹਨਾਂ ਸਭ ਨੇ ਜੇ ਇੱਕ ਸਟੈਂਡ ਲਿਆ ਤਾਂ ਬੀਜੇਪੀ ਦੇ ਪੰਜਾਬ ਯੂਨਿਟ ਨੂੰ ਵੀ ਇਹ ਸਟੈਂਡ ਲੈਣਾ ਬਣਦਾ ਕਿ ਉਹ ਪੰਜਾਬ ਦੀ ਇਸ ਧਰੋਹਰ ਨੂੰ ਬਚਾਇਆ ਜਾਏ। ਔਰ ਇਹ ਗੱਲ ਵੀ ਸੂਤਰਾਂ ਰਾਹੀਂ ਆ ਰਹੀ ਹੈ ਕਿ ਜਿਹੜੀ ਇਹ ਚੱਲ ਰਹੀ ਐਜੀਟੇਸ਼ਨ ਹੈ, ਜਿਹੜੀ ਪੰਜਾਬ ਦੇ ਪੰਜਾਬੀ ਪ੍ਰਾਈਡ ਦੀ ਮਾਮਲੇ ਦੇ ਉੱਤੇ ਵੀ ਲੜੀ ਜਾ ਰਹੀ ਹੈ, ਧਰੋਹਰ ਦੇ ਵਿਰਾਸਤ ਦੇ ਮਾਮਲੇ ਤੇ ਲੜੀ ਜਾ ਰਹੀ ਹੈ, ਕਿਤੇ ਮਾਮਲਾ ਹੌਲੀ ਹੌਲੀ ਕਿਸਾਨ ਅੰਦੋਲਨ ਵਾਲਾ ਤਾਂ ਨਹੀਂ ਬਣ ਜਾਊਗਾ। ਤਾਂ ਅੰਦਰ ਬੀਜੇਪੀ ਦੇ ਟੌਪ ਬਰਾਸ ਦੇ ਅੰਦਰ ਵੀ ਕਿਤੇ ਚਰਚਾ ਜ਼ਰੂਰ ਹੈ ਕਿ ਕਿਉਂ ਨਾ ਇਹ ਮਾਮਲੇ ਨੂੰ ਲੜ ਕੇ ਜਿੱਤਿਆ ਜਾ ਸਕਦਾ ਜਾਂ ਐਮੀਕੇਬਲੀ ਇਹ ਮਾਮਲੇ ਨੂੰ ਸੁਲਝਾਇਆ ਜਾਵੇ। ਇਹ ਕਨਸੋਹਾਂ ਆ ਰਹੀਆਂ ਨੇ ਕਿ ਇਸ ਅੰਦੋਲਨ ਦੀ ਆਹਟ ਉੱਪਰ ਤੱਕ ਜਾ ਰਹੀ ਹੈ। ਸੰਭਵ ਹੈ ਕਿ ਗਵਰਨਮੈਂਟ ਆਫ ਇੰਡੀਆ ਜਾਂ ਵਾਈਸ ਪ੍ਰੈਜ਼ੀਡੈਂਟ ਜਿਹੜੇ ਚਾਂਸਲਰ ਨੇ ਉਹਦੇ ਦਖਲ ਦੇ ਨਾਲ ਇੱਥੇ ਚੋਣਾਂ ਹੋ ਜਾਣ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਜੇ ਇਹ ਸੰਘਰਸ਼ ਨੂੰ ਬੂਰ ਜਿਹੜਾ ਪਿਆ ਤਾਂ ਲਾਜ਼ਮੀ ਹੈ ਕਿ ਜਿੱਤ ਉਹਨਾਂ ਵਿਦਿਆਰਥੀਆਂ ਦੀ ਤੇ ਉਹਨਾਂ ਦੀ ਹੋਏਗੀ ਜਿਹੜੇ ਲੜਾਈ ਲੜ ਰਹੇ ਨੇ। ਪਰ ਇਹ ਕਨਸੋਹਾਂ ਲਗਾਤਾਰਤਾ ਦੇ ਵਿੱਚ ਚੱਲ ਰਹੀਆਂ ਨੇ। ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਡਬਲ ਜਿਹੜਾ ਬੈਂਚ ਹੈ, ਜਸਟਿਸ ਬੀ ਆਰ ਗਵਾਈ ਤੇ ਕੇ ਵੀ ਵਿਸ਼ਵਨਾਥਨ, ਉਹਨਾਂ ਦੀ ਅਗਵਾਈ ਵਾਲਾ ਇੱਕ ਬੈਂਚ ਹੈ, ਜਿਹਦੇ ਕੋਲ ਬਹੁਤ ਸਾਰੀਆਂ ਪਟੀਸ਼ਨਾਂ ਸੀਗੀਆਂ। ਜਿਹੜੀਆਂ ਪਟੀਸ਼ਨਾਂ ਕੀ ਸੀ ਕਿ ਆਪਾਂ ਆਮ ਖਬਰਾਂ ਪੜ੍ਹਦੇ ਹਾਂ, ਖਾਸ ਤੌਰ ਤੇ ਯੂਪੀ 'ਚ ਵੀ, ਮੱਧ ਪ੍ਰਦੇਸ਼ 'ਚ ਵੀ ਕਈ ਜਗ੍ਹਾ ਹੋਇਆ ਕਿ ਕੇਸ ਕੋਈ ਹੋਰ ਹੈ ਬੰਦਿਆਂ ਦੇ ਉੱਤੇ, ਵੱਖ-ਵੱਖ ਕੇਸਾਂ 'ਚ ਕੋਈ ਪੁਰਾਣਾ ਚੱਕ ਕੇ ਕਿ ਇਲੀਗਲ ਕੰਸਟਰਕਸ਼ਨ ਹੈ, ਬਣਾਇਆ ਹੋਇਆ ਘਰ ਇਸ ਲੈਵਲ ਦਾ, ਤੇ ਉੱਤੇ ਬਲਡੋਜ਼ਰ ਚੱਲਦਾ ਸੀ। ਇੱਕ ਸ਼ਬਦ ਬੜਾ ਪ੍ਰਚਲਿਤ ਹੋ ਗਿਆ ਦੇਸ਼ ਦੇ ਵਿੱਚ, ਉਹਨੂੰ ਕਿਹਾ ਜਾਂਦਾ ਬਲਡੋਜ਼ਰ ਕਲਚਰ।
ਮਤਲਬ ਮਿਊਨਿਸਪੈਲਿਟੀ ਜਾਂ ਜਿਹੜੇ ਵੀ ਕੋਈ ਅਧਿਕਾਰੀ ਨੇ, ਉਹ ਬੁਲਡੋਜ਼ਰ ਲੈ ਆਉਂਦੇ ਨੇ, ਅੰਦਰ ਹੀ ਸਾਰਾ ਸਾਜੋ ਸਮਾਨ ਬੁਲਡੋਜ਼ਰ ਤਬਾਹ ਕਰ ਦਿੰਦਾ ਤੇ ਲੋਕ ਤੇ ਬੱਚੇ ਬੇਘਰ ਹੋ ਜਾਂਦੇ ਨੇ। ਔਰ ਇਹ ਬੁਲਡੋਜ਼ਰ ਚੱਲਿਆ ਇੱਕ ਖਾਸ ਮਿਨੋਰਟੀ ਤੇ ਸਭ ਤੋਂ ਜ਼ਿਆਦਾ ਚੱਲਿਆ, ਜਿਹਨੂੰ ਮੁਸਲਮ ਮਿਨੋਰਟੀ ਦੇ ਰੂਪ ਦੇ ਵਿੱਚ ਕਿਹਾ ਗਿਆ। ਜਿੰਨੀਆਂ ਘਟਨਾਵਾਂ ਨੇ, ਜੇ ਉਹ ਤੱਥ ਨੋਟ ਕੀਤੇ ਜਾਣ ਤਾਂ ਇੱਕ ਕਮਿਊਨਿਟੀ ਤੇ ਉਹ ਜ਼ਿਆਦਾ ਚੱਲਿਆ, ਬਾਕੀ ਤੇ ਵੀ ਜਿਹੜੇ ਕਮਜ਼ੋਰ ਲੋਕ ਜਾਂ ਜਿਹੜੇ ਸੱਤਾ ਤੋਂ ਦੂਰ, ਸੱਤਾ ਦੇ ਨਾਲ ਮੈਚ ਨਹੀਂ ਕਰਦੇ, ਉਹਨਾਂ ਤੇ ਜ਼ਿਆਦਾ ਇੱਕ ਸਬਕ ਸਿਖਾਉਣ ਟਾਈਪ ਦਾ ਇੱਕ ਸਿਸਟਮ ਜਿਹੜਾ ਚੱਲਦਾ ਆ। ਆਖਰ ਸੁਪਰੀਮ ਕੋਰਟ ਨੇ ਉਹ ਸਾਰਿਆਂ ਤੇ ਇੱਕ ਜੱਜਮੈਂਟ ਦਿੱਤੀ ਹੈ ਔਰ ਉਹਨੇ ਕੁਝ ਗਾਈਡਲਾਈਨਜ਼ ਵੀ ਤੈਅ ਕੀਤੀਆਂ ਨੇ, ਕੁਝ ਦਿਸ਼ਾ ਨਿਰਦੇਸ਼ ਦਿੱਤੇ ਨੇ। ਸੁਪਰੀਮ ਕੋਰਟ ਨੇ ਬਹੁਤ ਸਖਤ ਇੱਕ ਟਿੱਪਣੀ ਕੀਤੀ ਹੈ ਕਿ ਐਗਜ਼ੈਕਟਿਵ ਨੂੰ ਜੱਜ ਬਣਨ ਦਾ ਹੱਕ ਨਹੀਂ ਦਿੱਤਾ ਜਾ ਸਕਦਾ। ਇਸ ਦੇਸ਼ ਦੇ ਵਿੱਚ ਜਿਹੜਾ ਪਾਵਰ ਹੈ, ਜਿਹੜਾ ਤਾਕਤ ਹੈ, ਉਹ ਵੰਡੀ ਹੋਈ ਹੈ ਕਨਸਟੀਟਿਊਸ਼ਨਲੀ, ਸੰਵਿਧਾਨਕ ਤੌਰ ਦੇ ਉੱਤੇ। ਔਰ ਇਸੇ ਕਰਕੇ ਕਿ ਕੋਈ ਵੀ ਮਾਮਲੇ ਦਾ ਨਾਂ ਲੈ ਕੇ ਕੋਈ ਐਗਜ਼ੈਕਟਿਵ ਇਹ ਕਹੇ ਕਿ ਆਰਡਰ ਕਰਤਾ, ਇਹ ਵੀ ਪਹਿਲੀ ਗੱਲ ਤਾਂ ਇਹ ਹੈ ਕਿ ਜੇਕਰ ਕਿਸੇ ਵਿਅਕਤੀ ਨੇ ਕ੍ਰਾਈਮ ਕੋਈ ਹੋਰ ਫੀਲਡ 'ਚ ਕੀਤਾ ਤੇ ਉਹਦਾ ਘਰ ਢਾਹ ਦੋ, ਇਹ ਕੋਈ ਮਤਲਬ ਹੀ ਨਹੀਂ ਹੈ। ਆਰਟੀਕਲ ਇੱਕੀ ਜਿਹੜਾ ਸੰਵਿਧਾਨ ਦਾ, ਉਹਦੇ ਦਾਇਰੇ ਦੇ ਤੇ ਸ਼ੈਲਟਰ ਜਿਹੜਾ ਰਿਹਾਇਸ਼ ਹੈ, ਸਿਰ ਤੇ ਸੱਤ, ਇਹ ਉਹਦੇ ਆਰਟੀਕਲ ਦੇ ਅੰਡਰ ਆਉਂਦੀ ਹੈ। ਇਹਦਾ ਮਤਲਬ ਇਹ ਫੰਡਾਮੈਂਟਲ ਰਾਈਟ ਦਾ ਕੁਐਸਚਨ ਹੈ ਇੱਕ। ਦੂਸਰੀ ਗੱਲ ਇਹ ਵੀ ਹੈ ਕਿ ਮੰਨ ਲਓ ਜੇਕਰ ਕੋਈ ਇਹੋ ਜਿਹੀ ਗੱਲ ਵੀ ਹੁੰਦੀ ਹੈ ਕਿ ਕ੍ਰਾਈਮ ਕੀਤਾ ਕਿਸੇ ਨੇ, ਤਾਂ ਕ੍ਰਾਈਮ ਕਰਨ ਵਾਲੇ ਬੰਦੇ ਨੂੰ ਵੀ ਸੁਣਵਾਈ ਦਾ ਹੱਕ ਹੁੰਦਾ ਹੈ, ਉਹਨੂੰ ਮੌਕਾ ਮਿਲਦਾ ਸੁਣਨ ਦਾ ਕਿ ਭਾਈ ਹਾਂ, ਦੱਸੋ ਤੁਸੀਂ ਕੀ ਕਹਿਣਾ, ਜੇਕਰ ਕੋਈ ਇਹੋ ਜਿਹੀ ਗੱਲ ਹੈ। ਤੀਜੀ ਗੱਲ, ਜੇਕਰ ਕੋਈ ਉਹ ਸੰਬੰਧਿਤ ਬਿਲਡਿੰਗਾਂ, ਇਮਾਰਤਾਂ ਜਾਂ ਕਿਸੇ ਵੀ ਮਾਮਲੇ ਦੇ ਵਿੱਚ ਵੀ ਕੋਈ ਗੱਲ ਚੱਲ ਰਹੀ ਹੈ, ਜੇਕਰ ਉਹਦੇ ਮਾਮਲੇ ਦੇ ਵਿੱਚ ਵੀ ਕੋਈ ਕਾਨੂੰਨੀ ਆਰਡਰ ਆ ਗਿਆ ਇੱਕ ਲੈਵਲ ਦਾ, ਲੋਅਰ ਕਿਸੇ ਵੀ ਅਥਾਰਟੀ ਨੇ ਕਰਤਾ, ਜਿਹੜੀ ਕੰਪੀਟੈਂਟ ਅਥਾਰਟੀ ਵੀ ਹੋਵੇ, ਤਾਂ ਵੀ ਜਿਹੜਾ ਵਿਕਟਮ ਹੋਏਗਾ, ਜਿਹੜਾ ਬੰਦਾ ਜਿਹਦੀ ਇਮਾਰਤ ਜਾਂ ਕੋਈ ਢਾਉਣ ਦੀ ਗੱਲ ਹੋ ਰਹੀ ਹੈ, ਉਹਨੂੰ ਘੱਟੋ ਘੱਟ ਪੰਦਰਾਂ ਦਿਨ ਦਾ ਨੋਟਿਸ ਦਿੱਤਾ ਜਾਣਾ ਜ਼ਰੂਰੀ ਹੈ, ਪ੍ਰੀ ਨੋਟਿਸ, ਕਿ ਇਹ ਭਾਈ ਨਹੀਂ ਤਾਂ ਇਹਦੇ ਚ ਉਹ ਕਰ ਲੈ ਤੇ ਨਹੀਂ ਸਮਾਨ ਉਸ ਲੈਵਲ ਦੀ ਗੱਲ ਹੈ। ਦੂਜੀ ਗੱਲ, ਉਹਨੂੰ ਇਹ ਮੌਕਾ ਵੀ ਦਿੱਤਾ ਜਾਣਾ ਚਾਹੀਦਾ ਇੱਕ ਸਫੀਸ਼ੀਐਂਟ, ਇੱਕ ਪ੍ਰੋਪਰ ਟਾਈਮ, ਕਿ ਉਹ ਉੱਪਰ ਕਿਸੇ ਵੀ ਕੋਰਟ ਦੇ ਵਿੱਚ ਚੈਲੰਜ ਕਰ ਸਕੇ ਉਸ ਆਰਡਰ ਨੂੰ, ਉਹਨੂੰ ਚੁਣੌਤੀ ਦੇ ਸਕੇ। ਔਰ ਜੇ ਕੋਈ ਚੁਣੌਤੀ ਨਹੀਂ ਵੀ ਦੇਣਾ ਚਾਹੁੰਦਾ ਮੰਨ ਲਓ, ਤਾਂ ਵੀ ਉਸ ਨੂੰ ਇਹ ਹੱਕ ਦਿੱਤਾ ਜਾਣਾ ਚਾਹੀਦਾ ਕਿ ਉਹ ਆਪਦਾ ਸਾਜੋ ਸਮਾਨ ਅੰਦਰੋਂ ਇੱਕ ਗਿਵਨ ਟਾਈਮ ਦੇ ਵਿੱਚ ਬਾਹਰ ਕਰ ਲੇ, ਕੱਢ ਲੇ, ਤਾਂ ਕਿ ਅੱਖਾਂ ਮੀਚ ਕੇ ਜਾ ਕੇ ਉੱਤੇ ਬੁਲਡੋਜ਼ਰ ਨਹੀਂ ਚੜ੍ਹਾ ਦੇਣਾ ਕਿਸੇ ਵੀ ਮਾਮਲੇ 'ਚ। ਜੇ ਕੋਈ ਇਹਨਾਂ ਹਦਾਇਤਾਂ ਦੀ ਉਲੰਘਣਾ ਕਰਦਾ, ਜਿਹੜਾ ਵੀ ਅਫਸਰ ਤੇ ਜਿਹੜੇ ਵੀ ਮੁਲਾਜ਼ਮ ਜਾ ਕੇ, ਉਹ ਅਕਾਊਂਟੇਬਲ ਮੰਨੇ ਜਾਣੇ ਚਾਹੀਦੇ ਨੇ, ਜਵਾਬਦੇਹ ਮੰਨੇ ਜਾਣੇ ਚਾਹੀਦੇ ਨੇ। ਉਹਨਾਂ ਖਿਲਾਫ ਭਾਰਤੀ ਸੰਵਿਧਾਨ ਤੇ ਪਾਰਟੀ ਭਾਰਤੀ ਕ੍ਰਿਮੀਨਲ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਸੁਪਰੀਮ ਕੋਰਟ ਦੇ ਇਸ ਜਿਹੜੀ ਜੱਜਮੈਂਟ ਨਾਲ ਸੰਭਵ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਰਾਹਤ ਮਿਲੂਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਸਵਾਲ ਇੱਕ ਅਗਲਾ ਜ਼ਰੂਰ ਆਏਗਾ ਕਿ ਜਿਨ੍ਹਾਂ ਦੇ ਬੁਲਡੋਜ਼ਰ ਚੱਲ ਚੁੱਕੇ ਆ ਇਹ ਤੋਂ ਪਹਿਲਾਂ, ਕੀ ਇਸ ਦੀ ਰੋਸ਼ਨੀ ਦੇ ਵਿੱਚ ਉਹਨਾਂ ਨੂੰ ਵੀ ਕੋਈ ਰਾਹਤ ਮਿਲੇਗੀ? ਕਿ ਜੇ ਉਹ ਜਾਣਗੇ ਆਪੋ ਆਪਣਾ ਕੇਸ ਲੈ ਕੇ ਤਾਂ ਉਹ ਕੰਪਨਸੇਸ਼ਨ ਦੇ ਹੱਕਦਾਰ ਹੋ ਜਾਣਗੇ, ਕੋਈ ਰਾਹਤ ਗਵਰਨਮੈਂਟਾਂ ਤੋਂ ਪਾਉਣ ਦੇ ਹੱਕਦਾਰ ਹੋ ਜਾਣਗੇ? ਇਹ ਕਈ ਮਾਮਲੇ ਨੇ ਔਰ ਪਰ ਫਿਰ ਵੀ ਇਸ ਫੈਸਲੇ ਦਾ ਜਿਹੜਾ ਸਵਾਗਤ ਕਰਨਾ ਚਾਹੀਦਾ। ਜਿਹੜਾ ਵੀ ਫੈਸਲਾ ਤਾਨਾਸ਼ਾਹੀ ਰੁਚੀਆਂ ਨੂੰ ਰੋਕਦਾ, ਜਿਹੜਾ ਵੀ ਫੈਸਲਾ ਕਾਨੂੰਨ ਨੂੰ ਉਲੰਘ ਕੇ, ਸੰਵਿਧਾਨ ਦੀ ਅਣਦੇਖੀ ਕਰਕੇ ਜਿਹੜੀਆਂ ਸੁਪਰੀਮ ਪਾਵਰ ਹਾਸਲ ਕਰਨ ਦੀ ਖਾਹਿਸ਼ ਤੇ ਬੰਦਸ਼ ਲਗਾਉਂਦਾ, ਉਹ ਸਾਰੇ ਫੈਸਲੇ ਡੈਮੋਕ੍ਰੇਸੀ ਦੇ ਵਿੱਚ ਤੇ ਹਿਊਮਨ ਰਾਈਟਸ ਦੇ ਮਾਮਲੇ ਦੇ ਵਿੱਚ ਸਵਾਗਤਯੋਗ ਹੁੰਦੇ ਨੇ ਔਰ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਵੀ ਸਵਾਗਤ ਕੀਤਾ ਜਾਣਾ ਚਾਹੀਦਾ। ਤੁਸੀਂ ਦੇਖਦੇ ਰਹੋ ਪੁਲਾਂਘ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।